ਦੂਸਰੇ ਦੀ ਵਡਿਆਈ ਤੇ ਜਿਹੜਾ ਜਲਣਾ, ਉਹ ਅਪਕੀਰਤੀ ਦੂਸਰੇ ਦੀ ਕੀਰਤੀ ਨੂੰ ਸੁਣ ਕੇ ਉਹ ਜਲਨ ਅੰਦਰ ਹੋਣੀ, ਬੁਰਾ ਮੰਨਣਾ, ਇਹ ਚੰਗੀ ਗੱਲ ਨਹੀਂ ਹੈ। ਦੂਸਰੇ ਦੀ ਕੀਰਤੀ ਤਾਂ ਹੀ ਹੋ ਰਹੀ ਹੈ, ਕੁਛ ਉਹਨੇ ਕੀਤਾ ਉਹ ਕੀਰਤੀ ਦੇ ਲਾਇਕ ਕੰਮ। ਤੁਸੀਂ ਉਹਦੇ ਚੰਗੇ ਬਣ ਜਾਓ। ਇੱਕ ਲਕੀਰ ਖਿੱਚੀ ਹੋਈ ਹੈ, ਉਹ ਬੜੀ ਹੈ, ਬੜੀ ਹੈ, ਤੁਸੀਂ ਉਹ ਤੋਂ ਬੜੀ ਖਿੱਚ ਦਿਓ ਬਰਾਬਰ, ਗੱਲ ਖਤਮ, ਆਪੇ ਛੋਟੀ ਹੋ ਗਈ। ਉਹ ਤੇ ਚੰਗਾ ਕੰਮ ਕਰ ਦੋ, ਆਪੇ ਉਹ ਘੱਟ ਚੰਗਾ ਹੋ ਗਿਆ, ਤੁਸੀਂ ਜ਼ਿਆਦਾ ਚੰਗੇ ਹੋ ਗਏ, ਗੱਲ ਖਤਮ ਹੋ ਗਈ। ਤੁਸੀਂ ਉਹਨੂੰ ਕਾਹਦੇ ਬੁਰਾ ਕਹਿੰਦੇ ਹੋ? ਬੁਰਾ ਨਹੀਂ ਕਹਿਣਾ, ਕਹਿਣ ਦੀ ਲੋੜ, ਉਹ ਤੇ ਚੰਗੇ ਬਣ ਕੇ ਦਿਖਾਓ। ਉਹ ਵੀ ਚੰਗਾ ਸੀਗਾ, ਤੁਸੀਂ ਉਹ ਤੋਂ ਹੋਰ ਚੰਗੇ ਬਣ ਜਾਓ। ਆਪੇ ਦੇਖੋ ਨਾ, ਜੇ ਤੁਸੀਂ ਉਹਦੇ ਨਾਲੋਂ ਜ਼ਿਆਦਾ ਕੀਰਤੀ ਚਾਹੁੰਦੇ ਹੋ ਤਾਂ ਚੰਗੇ ਬਣ ਜਾਓ। ਉਹਨੂੰ ਮਾੜਾ ਕਹੋ, ਮੈਨੂੰ ਚੰਗਾ ਕਹੋ, ਇਹ ਗੱਲ ਨਹੀਂ, ਇਹ ਗੱਲ ਯੋਗ ਨਹੀਂ। ਜੇ ਤੂੰ ਕਾਬਲ ਹੋਵੇਂਗਾ, ਤੈਨੂੰ ਚੰਗਾ ਆਪੇ ਕਹਿਣਗੇ ਬਗੈਰ ਕਹੇ। ਬਗੈਰ ਤੇਰੇ ਕਹੇ ਦੁਨੀਆ ਨੇ ਚੰਗਾ ਕਹਿ ਦੇਣਾ। ਤੂੰ ਚੰਗਾ ਬਣ ਤਾਂ ਸਹੀ। ਚੰਗੇ ਅਸੀਂ ਬਣਦੇ ਨਹੀਂ, ਚਾਹੁੰਦੇ ਲੋਕ ਚੰਗਾ ਕਹਿਣ, ਐਦਾਂ ਨਹੀਂ ਹੋਣਾ। ਜੇ ਛਾਂ ਹੋਊ ਦਰਖਤ ਦੀ ਤਾਂ ਦੂਰੋਂ ਦੂਰੋਂ ਆਪੇ ਆ ਜਾਣਗੇ ਬੈਠਣ। ਛਾਂ ਨਹੀਂ ਆ ਬੈਠਣ ਦੀ।